ਟੁੱਟੇ ਦਿਲ ਦੀ ਕਹਾਣੀ, ਅਧੂਰਾ ਇਸ਼ਕ। ਰਵੀ ਅਤੇ ਨੀਤੂ ਦੀ ਮੁਲਾਕਾਤ ਇੱਕ ਸਰਦ ਰੁੱਤ ਦੀ ਸ਼ਾਮ ਨੂੰ ਇੱਕ ਕਾਫੀ ਸ਼ਾਪ ਵਿੱਚ ਹੋਈ ਸੀ। ਪਹਿਲੀ ਨਜ਼ਰ ਵਿੱਚ ਹੀ ਰਵੀ ਨੀਤੂ ਦੀ ਸਾਦਗੀ ਅਤੇ ਖੁੱਲ੍ਹੇ ਸੁਭਾਅ ਤੇ ਮੋਹਿਤ ਹੋ ਗਿਆ ਸੀ। ਉਹਨਾਂ ਦੀ ਦੋਸਤੀ ਜਲਦੀ ਹੀ ਡੂੰਘੇ ਪਿਆਰ ਵਿੱਚ ਬਦਲ ਗਈ। ਉਹਨਾਂ ਦਾ ਰਿਸ਼ਤਾ ਦੋ ਸਾਲ ਤੱਕ ਚੱਲਿਆ, ਜਿਸ ਵਿੱਚ ਉਹਨਾਂ ਨੇ ਹਰ ਸੁੱਖ-ਦੁੱਖ ਸਾਂਝਾ ਕੀਤਾ। ਉਹਨਾਂ ਦੇ ਪਿਆਰ ਦੀਆਂ ਕਸਮਾਂ, ਵਾਅਦੇ ਅਤੇ ਭਵਿੱਖ ਦੇ ਸੁਪਨੇ ਹਰ ਗੱਲਬਾਤ ਦਾ ਹਿੱਸਾ ਸਨ। ਰਵੀ ਨੂੰ ਯਕੀਨ ਸੀ ਕਿ ਨੀਤੂ ਉਸ ਦੀ ਜ਼ਿੰਦਗੀ ਦਾ ਆਖਰੀ ਮੁਕਾਮ ਹੈ, ਪਰ ਜ਼ਿੰਦਗੀ ਦੇ ਰਸਤੇ ਹਮੇਸ਼ਾ ਸਿੱਧੇ ਨਹੀਂ ਹੁੰਦੇ। ਰਵੀ ਨੂੰ ਨੌਕਰੀ ਦੇ ਸਿਲਸਿਲੇ ਵਿੱਚ ਇੱਕ ਦੂਰ ਦੇ ਸ਼ਹਿਰ ਜਾਣਾ ਪਿਆ। ਦੂਰੀਆਂ ਨੇ ਉਹਨਾਂ ਦੇ ਰਿਸ਼ਤੇ ਵਿੱਚ ਇੱਕ ਅਣਚਾਹੀ ਖਾਮੋਸ਼ੀ ਲਿਆ ਦਿੱਤੀ। ਸ਼ੁਰੂ ਵਿੱਚ ਉਹ ਘੰਟਿਆਂ ਬੱਧੀ ਫੋਨ ਤੇ ਗੱਲ ਕਰਦੇ ਸਨ, ਪਰ ਹੌਲੀ-ਹੌਲੀ ਨੀਤੂ ਦੇ ਜਵਾਬ ਘੱਟ ਅਤੇ ਠੰਡੇ ਹੁੰਦੇ ਗਏ। ਰਵੀ ਦੂਰ ਬੈਠਾ ਉਸ ਦੇ ਬਦਲਦੇ ਰਵੱਈਏ ਨੂੰ ਮਹਿਸੂਸ ਕਰ ਸਕਦਾ ਸੀ, ਪਰ ਉਸ ਦੇ ਪਿਆਰ ਨੇ ਉਸ ਨੂੰ ਇਸ ਨੂੰ ਬੇਵਫਾਈ ਮੰਨਣ ਤੋਂ ਰੋਕਿਆ। ਇੱਕ ਦਿਨ ਰਵੀ ਨੇ ਅਚਾਨਕ ਛੁੱਟੀ ਲੈ ਕੇ ਨੀਤੂ ਨੂੰ ਸਰਪ੍ਰਾਈਜ਼ ਦੇਣ ਦਾ ਫੈਸਲਾ ਕੀਤਾ। ਜਦੋਂ ਉਹ ਉਸ ਦੇ ਸ਼ਹਿਰ ਪਹੁੰਚਿਆ ਤਾਂ ਉਸ ਨੂੰ ਪਤਾ ਲੱਗਿਆ ਕਿ ਨੀਤੂ ਹੁਣ ਕਿਸੇ ਹੋਰ ਨਾਲ ਹੈ। ਉਸ ਨੇ ਆਪਣੇ ਦੋਸਤ ਦੀ ਮਦਦ ਨਾਲ ਨੀਤੂ ਨੂੰ ਇੱਕ ਪਾਰਕ ਵਿੱਚ ਕਿਸੇ ਹੋਰ ਵਿਅਕਤੀ ਨਾਲ ਹੱਸਦੇ ਹੋਏ ਅਤੇ ਖੁਸ਼ ਦੇਖਿਆ। ਉਹ ਸਾਰੇ ਵਾਅਦੇ, ਸਾਰੇ ਸੁਪਨੇ ਜੋ ਉਹਨਾਂ ਨੇ ਇਕੱਠੇ ਦੇਖੇ ਸਨ, ਇੱਕੋ ਪਲ ਵਿੱਚ ਟੁੱਟ ਗਏ। ਰਵੀ ਉਸੇ ਵੇਲੇ ਉੱਥੋਂ ਚਲਾ ਗਿਆ, ਬਿਨਾਂ ਨੀਤੂ ਨਾਲ ਗੱਲ ਕੀਤੇ। ਉਸ ਨੇ ਵਾਪਸ ਆਪਣੇ ਸ਼ਹਿਰ ਦੀ ਟ੍ਰੇਨ ਫੜ ਲਈ। ਟ੍ਰੇਨ ਦੀ ਖਿੜਕੀ ਵਿੱਚੋਂ ਉਸ ਨੂੰ ਹਰ ਚਿਹਰੇ ਵਿੱਚ ਨੀਤੂ ਦੀ ਮੁਸਕਾਨ ਨਜ਼ਰ ਆ ਰਹੀ ਸੀ, ਪਰ ਉਸ ਮੁਸਕਾਨ ਪਿੱਛੇ ਛੁਪਿਆ ਧੋਖਾ ਉਸ ਦੇ ਦਿਲ ਨੂੰ ਤੋੜ ਰਿਹਾ ਸੀ। ਉਸ ਨੂੰ ਅਹਿਸਾਸ ਹੋਇਆ ਕਿ ਪਿਆਰ ਵਿੱਚ ਸਭ ਤੋਂ ਵੱਡਾ ਦਰਦ ਉਸ ਚੀਜ਼ ਨੂੰ ਗੁਆਉਣਾ ਨਹੀਂ ਹੁੰਦਾ ਜੋ ਸਾਡੇ ਕੋਲ ਸੀ, ਬਲਕਿ ਉਸ ਯਕੀਨ ਦਾ ਟੁੱਟਣਾ ਹੁੰਦਾ ਹੈ ਜੋ ਅਸੀਂ ਕਿਸੇ ਤੇ ਕੀਤਾ ਸੀ। ਬੇਵਫਾਈ ਨੇ ਸਿਰਫ ਰਿਸ਼ਤਾ ਹੀ ਨਹੀਂ, ਸਗੋਂ ਉਸ ਦਾ ਵਿਸ਼ਵਾਸ ਵੀ ਤੋੜ ਦਿੱਤਾ ਸੀ। ਰਵੀ ਨੇ ਕਦੇ ਵੀ ਨੀਤੂ ਨਾਲ ਸੰਪਰਕ ਨਹੀਂ ਕੀਤਾ। ਉਸ ਨੇ ਚੁੱਪਚਾਪ ਉਸ ਨੂੰ ਆਪਣੀ ਜ਼ਿੰਦਗੀ ਵਿੱਚੋਂ ਕੱਢ ਦਿੱਤਾ, ਪਰ ਨੀਤੂ ਦੇ ਅਧੂਰੇ ਇਸ਼ਕ ਦੀ ਯਾਦ ਇੱਕ ਡੂੰਘੇ ਜ਼ਖਮ ਵਾਂਗ ਹਮੇਸ਼ਾ ਉਸ ਦੇ ਦਿਲ ਵਿੱਚ ਬਣੀ ਰਹੀ।